ਹਾਂਜੀ, ਅੱਜ ਆਪਾਂ ਤੁਹਾਡੇ ਲਈ ਸੂਜੀ ਦੇ ਹਲਵੇ ਦੀ ਰੈਸਪੀ ਲੈ ਕੇ ਆਏ ਹਾਂ, ਜੋ ਹਰ ਇੱਕ ਦੇ ਘਰ ਵਿੱਚ ਹਰ ਇੱਕ ਪ੍ਰੋਗਰਾਮ ਤੇ ਬਣਦਾ ਏ। ਕਈ ਮੇਰੇ ਭੈਣ ਵੀਰਾਂ ਨੂੰ ਸੂਜੀ ਦਾ ਹਲਵਾ ਨਹੀਂ ਬਣਾਉਣਾ ਆਉਂਦਾ, ਉਹਨਾਂ ਨੂੰ ਆਪਾਂ ਅੱਜ ਇਸ ਵੀਡੀਓ ਰਾਹੀਂ ਦੱਸਾਂਗੇ ਵੀ ਤੁਸੀਂ ਸੂਜੀ ਦਾ ਹਲਵਾ ਕਿਸ ਤਰ੍ਹਾਂ ਬਣਾ ਸਕਦੇ ਹੋ ਤੇ ਇਹਦੇ ਲਈ ਕੀ ਕੀ ਸਮੱਗਰੀ ਦੀ ਲੋੜ ਹੈ। ਚਲੋ ਜੀ, ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ, ਦੱਸਦੇ ਹਾਂ ਵੀ ਕੀ ਕੀ ਸਮੱਗਰੀ ਦੀ ਲੋੜ ਆ। ਸਭ ਤੋਂ ਪਹਿਲਾਂ ਆਪਾਂ ਜੀ ਅੱਧੀ ਕੌਲੀ ਸੂਜੀ ਦੀ ਲਈ ਆ। ਉਹੀ ਅੱਧੀ ਕੌਲੀ ਆਪਾਂ ਨੇ ਜਿਸ ਨਾਲ ਸੂਜੀ ਲਈ ਸੀ, ਉਹਦੇ ਨਾਲ ਹੀ ਆਪਾਂ ਨੇ ਖੰਡ ਲਈ ਆ। ਇਹ ਵੀ ਅੱਧੀ ਕੌਲੀ ਖੰਡ ਦੀ ਆ। ਸੇਮ ਅੱਧੀ ਕੌਲੀ ਹੀ ਆਪਾਂ ਨੇ ਘਿਓ ਦੀ ਲਈ ਆ, ਦੇਸੀ ਘਿਓ। ਇੱਕ ਚਮਚਾ ਆਪਾਂ ਨੇ ਬੇਸਣ ਦਾ ਲਿਆ, ਬੇਸਣ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਏ। ਕੁਝ ਕੁ ਆਪਾਂ ਨੇ ਡਰਾਈ ਫਰੂਟ ਲਏ ਨੇਗੇ, ਕਿਸਮਿਸ, ਇਲਾਇਚੀ ਪਾਊਡਰ, ਕਾਜੂ, ਪਿਸਤਾ। ਤੁਸੀਂ ਜੋ ਵੀ ਮਰਜ਼ੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਆਪਦੀ ਮਰਜ਼ੀ ਨਾਲ ਪਾ ਸਕਦੇ ਹੋ, ਪਰ ਜੋ ਇਹਦਾ ਸਭ ਤੋਂ ਵਧੀਆ ਟੇਸਟ ਆਉਂਦਾ ਉਹ ਸਿਰਫ ਇਲਾਇਚੀ ਦਾ ਆਉਂਦਾ। ਤੁਸੀਂ ਇਲਾਇਚੀ ਪਾਊਡਰ ਵੀ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਆਪਾਂ ਇਹ ਤਿੰਨੋਂ ਚੀਜ਼ਾਂ ਸੇਮ ਕੁਆਂਟੀਟੀ 'ਚ ਲਈਆਂ ਨੇ, ਸੂਜੀ, ਘਿਓ ਅਤੇ ਖੰਡ। ਇਹ ਆਪਾਂ ਨੇ ਅੱਧੀ ਅੱਧੀ ਕੌਲੀ ਲਈ ਆ ਸੇਮ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਦੇ ਵਿੱਚ ਜੋ ਅੱਧੀ ਕੌਲੀ ਘਿਓ ਲਿਆ ਉਹਨੂੰ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਜੋ ਅੱਧੀ ਕੌਲੀ ਸੂਜੀ ਦੀ ਲਈ ਆ ਉਹ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾਓ। ਇਹਨੂੰ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਹਲਕੀ ਜਿਹੀ ਬਰਾਊਨ ਅਤੇ ਸਮੈਲ ਆਉਣ ਲੱਗ ਜਾਵੇ ਅਤੇ ਆਪਣਾ ਘਿਓ ਆ ਜੋ ਉਹ ਛੱਡ ਦੇਵੇ। ਇਹਨੂੰ ਲਗਾਤਾਰ ਚਲਾਉਂਦੇ ਰਹੋ। ਹੁਣ ਆਪਾਂ ਜੋ ਇੱਕ ਚਮਚਾ ਆਪਾਂ ਬੇਸਣ ਦਾ ਲਿਆ ਸੀ ਉਹ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਓ। ਗੈਸ ਦੀ ਫਲੇਮ ਨੂੰ ਲੋ ਹੀ ਰੱਖਣਾ ਆਪਾਂ ਨੇ, ਜ਼ਿਆਦਾ ਤੇਜ਼ ਅੱਗ ਤੇ ਨਹੀਂ ਬਣਾਉਣਾ। ਹਾਂਜੀ, ਜਿਸ ਕੌਲੀ ਨਾਲ ਆਪਾਂ ਨੇ ਅੱਧੀ ਕੌਲੀ ਸੂਜੀ ਦੀ ਪਾਈ ਸੀ, ਉਹੀ ਕੌਲੀ ਨਾਲ ਆਪਾਂ ਨੇ ਤਿੰਨ ਵਾਰ, ਤਿੰਨ ਕੌਲੀਆਂ ਮਤਲਬ ਕਿ ਪਾਣੀ ਦੇ ਇਹਦੇ ਵਿੱਚ ਪਾਉਣੀਆਂ ਨੇ। ਆਪਾਂ ਨੇ ਤਿੱਗਣਾ ਪਾਣੀ ਪਾਉਣਾ, ਮਤਲਬ ਕਿ ਆਪਾਂ ਅੱਧੀ ਕੌਲੀ ਸੂਜੀ ਦੀ ਲਈ ਸੀ ਤਾਂ ਆਪਾਂ ਡੇਢ ਕੌਲੀ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਸੂਜੀ ਆ ਉਹ ਘਿਓ ਛੱਡ ਚੁੱਕੀ ਆ ਤੇ ਬਣ ਚੁੱਕੀ ਆ। ਤੁਸੀਂ ਜ਼ਿਆਦਾ ਇਹਨੂੰ ਭੁੰਨਣਾ ਨਹੀਂ, ਨਹੀਂ ਤਾਂ ਆਪਣਾ ਹਲਵੇ ਦਾ ਜੋ ਕਲਰ ਆ ਉਹ ਕਾਲਾ ਹੋ ਜਾਊਗਾ। ਹੁਣ ਆਪਾਂ ਇਹਦੇ ਵਿੱਚ ਡੇਢ ਕੌਲੀ ਇਕੱਠੀ ਹੀ ਪਾਣੀ ਦੀ ਪਾਵਾਂਗੇ, ਇੱਕ ਇੱਕ ਕਰਕੇ ਨਹੀਂ ਪਾਉਣਾ, ਆਪਾਂ ਇਕੱਠਾ ਪਾਣੀ ਪਾਉਣਾ ਇਹਦੇ ਵਿੱਚ। ਆਪਦਾ ਥੋੜ੍ਹਾ ਜਿਹਾ ਹੱਥ ਬਚਾ ਕੇ ਰੱਖਣਾ, ਇਹਦਾ ਛਿੱਟਾ ਆਪਣੇ ਹੱਥ 'ਤੇ ਨਾ ਪਵੇ।
ਹੁਣ ਇਹਨੂੰ ਲਗਾਤਾਰ ਹਿਲਾਓ। ਗੈਸ ਦੀ ਫਲੇਮ ਥੋੜ੍ਹੀ ਜਿਹੀ ਵਧਾ ਦਿਓ। ਪਾਣੀ ਪਾ ਕੇ ਤੁਸੀਂ ਇਹਨੂੰ ਲਗਾਤਾਰ ਹਿਲਾਉਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਜਿਹੜੀ ਸੂਜੀ ਆ ਉਹ ਪਾਣੀ ਦੇ ਵਿੱਚ ਫੁੱਲ ਰਹੀ ਆ ਤੇ ਪਾਣੀ ਨੂੰ ਸੋਖ ਰਹੀ ਆ। ਹੌਲੀ ਹੌਲੀ ਸੂਜੀ ਨੇ ਆਪਣੀ ਨੇ ਸਾਰਾ ਪਾਣੀ ਸੋਖ ਲੈਣਾ। ਸੂਜੀ ਦਾ ਕਲਰ ਹੋਰ ਵੀ ਸੋਹਣਾ ਹੋ ਜੂ ਜਦੋਂ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਆਪਾਂ ਜਿਹੜੀ ਇਲਾਇਚੀ ਕੁੱਟੀ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਲਾਇਚੀ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਖੰਡ ਦੀ, ਜੋ ਆਪਾਂ ਸੂਜੀ ਦੇ ਅਨੁਸਾਰ ਲਈ ਸੀਗੀ। ਹੁਣ ਗੈਸ ਦੀ ਫਲੇਮ ਘੱਟ ਕਰ ਦਿਓ, ਲੋ ਤੇ ਕਰ ਦਿਓ ਗੈਸ ਨੂੰ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਓ, ਜੋ ਕਿ ਆਪਣੀ ਖੰਡ ਆ ਤੇ ਦਾਲਚੀਨੀ ਪਾਊਡਰ ਆ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਘੁਲ ਸਕੇ। ਆਪਾਂ ਨੂੰ ਕੋਈ ਅਲੱਗ ਤੋਂ ਚਾਸਣੀ ਬਣਾਉਣ ਦੀ ਲੋੜ ਨਹੀਂ। ਇਹਦੇ ਨਾਲ ਜੋ ਆਪਾਂ ਪਾਣੀ 1.5 ਕੌਲੀ ਪਾਇਆ, ਉਹਦੇ ਨਾਲ ਹੀ ਆਪਣਾ ਸੂਜੀ ਦਾ ਹਲਵਾ ਬਹੁਤ ਵਧੀਆ ਬਣ ਜਾਣਾ। ਤੁਸੀਂ ਇਹਨੂੰ ਹੁਣ ਹੌਲੀ ਹੌਲੀ ਹਿਲਾਈ ਚੱਲੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ, ਜੋ ਆਪਾਂ ਡਰਾਈ ਫਰੂਟ ਲਏ ਸੀਗੇ। ਇਹਨਾਂ ਨੂੰ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਓ। ਹੁਣ ਸੂਜੀ ਨੂੰ, ਹਲਵੇ ਨੂੰ ਥੋੜ੍ਹੀ ਤਰ੍ਹਾਂ ਜਦੋਂ ਕਰੜਾ ਹੋ ਜਾਊਗਾ, ਸਮਝ ਲਓ ਆਪਣਾ ਸੂਜੀ ਦਾ ਹਲਵਾ ਬਣ ਗਿਆ। ਜਦੋਂ ਥੋੜ੍ਹਾ ਜਿਹਾ ਆਪਣਾ ਸੂਜੀ ਦਾ ਹਲਵਾ ਸਖਤ ਹੋ ਜਾਊਗਾ ਨਾ, ਸਮਝੋ ਆਪਣਾ ਸੂਜੀ ਦਾ ਹਲਵਾ ਰੈਡੀ ਆ। ਇਹਨੂੰ ਹੁਣ ਆਪਾਂ 10 ਕੁ ਸਕਿੰਟਾਂ ਲਈ ਇਹਨੂੰ ਪਕਾਵਾਂਗੇ। ਇਸ ਤੋਂ ਬਾਅਦ ਆਪਣਾ ਸੂਜੀ ਦਾ ਹਲਵਾ ਬਣ ਕੇ ਤਿਆਰ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਸੂਜੀ ਦਾ ਹਲਵਾ ਬਣ ਕੇ ਰੈਡੀ ਆ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਸੂਜੀ ਦਾ ਹਲਵਾ ਬਣਾ ਸਕਦੇ ਹੋ। ਧੰਨਵਾਦ।